ਆਮ ਆਦਮੀ ਪਾਰਟੀ ਦੀ ਬਿੱਲੀ ਥੈਲਿਓਂ ਆਈ ਬਾਹਰ, ਕਾਂਗਰਸ ਦੇ ਨਾਲ ਹੋਇਆ ਗੱਠਜੋੜ। ਇਹ ਸਾਡਾ ਨਹੀਂ ਕਹਿਣਾ, ਇਹ ਕਹਿਣਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮ ਮਜੀਠੀਆ ਦਾ, ਜਿਨ੍ਹਾਂ ਨੇ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਹੈ ਅਤੇ ਇਸ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਤੇ ਇਸ ਦੇ ਨਾਲ ਹੀ ਦਿੱਲੀ ਸਰਕਾਰ ਨੂੰ ਵੀ ਟਾਰਗੇਟ ਕਰਦੇ ਹੋਏ ਉਸ ਤੇ ਵੀ ਤਿੱਖੇ ਸ਼ਬਦੀ ਵਾਰ ਕੀਤੇ ਨੇ। ਬਿਕਰਮ ਮਜੀਠੀਆ ਨੇ ਕਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਗੱਲਾਂ ਕਰਦੀ ਸੀ ਤੇ ਹੁਣ ਕਾਂਗਰਸ ਪਾਰਟੀ ਦੇ ਨਾਲ ਗੱਠਜੋੜ ਨੂੰ ਲੈ ਕੇ, ਕਿਉਂਕਿ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ, ਉਸ ਨੂੰ ਲੈ ਕੇ ਬਿਕਰਮ ਮਜੀਠੀਆ ਨੇ ਤੰਜ ਕਸੇ ਨੇ ਕਿ ਹੁਣ ਇਹ ਦੋਵੇਂ ਪਾਰਟੀਆਂ ਇਕੱਠੀਆਂ ਹੋ ਗਈਆਂ ਨੇ ਤੇ ਜਿਸ ਦੇ ਚੱਲਦੇ ਇਹਨਾਂ ਦੇ ਵੱਲੋਂ ਹੁਣ ਦੇਖਿਆ ਜਾਵੇਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਵਿਰੋਧੀ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਤੰਜ ਕਸੇ ਜਾਂਦੇ ਨੇ, ਉਸੇ ਤਰੀਕੇ ਨਾਲ ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਅਸੀਂ ਕਿਸੇ ਨਾਲ ਗੱਠਜੋੜ ਨਹੀਂ ਕਰਾਂਗੇ, ਪਰ ਹੁਣ ਇਹਨਾਂ ਬਾਰੇ ਖੁਲਾਸੇ ਹੋ ਰਹੇ ਨੇ। ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਦੇਸ਼ ਦੁਨੀਆ 'ਚ ਬੈਠੇ ਲੋਕਾਂ ਨੂੰ ਬਹੁਤ-ਬਹੁਤ ਵਧਾਈ ਹੈ ਇਸ ਗੱਲ ਦੀ ਕਿ ਬਿੱਲੀ ਥੈਲਿਓਂ ਬਾਹਰ ਆ ਗਈ ਹੈ। ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਗੱਠਜੋੜ ਹੈ, ਉਹ ਸਾਰਿਆਂ ਨੂੰ ਪਤਾ ਫਾਈਨਲ। ਇੱਕ ਮੀਟਿੰਗ ਨਹੀਂ, ਅਨੇਕਾਂ ਮੀਟਿੰਗਾਂ 'ਚ ਤਸਵੀਰਾਂ, ਵੀਡੀਓ ਤੁਹਾਡੇ ਸਾਹਮਣੇ ਆਈਆਂ ਨੇ। ਪਹਿਲਾਂ ਇੱਕ ਵੀਡੀਓ ਆਈ ਸਾਹਮਣੇ ਜਦੋਂ ਜਿਹੜੇ ਭਗਵੰਤ ਮਾਨ ਜੀ ਜਿਹੜਾ ਬੜਾ ਮਜ਼ਾਕ ਉਡਾਉਂਦੇ ਸਨ ਰਾਹੁਲ ਗਾਂਧੀ ਦਾ, ਕਿਵੇਂ ਉਹਦੇ ਮਗਰ ਮਗਰ ਭੱਜ ਰਿਹਾ ਉਹਦੇ ਨਾਲ ਹੱਥ ਮਿਲਾਉਣ ਲਈ, ਔਰ ਕਿਵੇਂ ਉਹਦੇ ਅੱਗੇ ਇਸ ਤਰ੍ਹਾਂ ਹੱਥ ਜੋੜ ਕੇ ਗਿੜਗੜਾ ਰਿਹਾ। ਉਹ ਕਰਨਾਟਕਾ ਦੀ ਉਹ ਵੀਡੀਓ ਸੀ, ਉਹ ਬਹੁਤ ਜਨਤਕ ਵੀ ਹੋਈ। ਉਸ ਤੋਂ ਬਾਅਦ ਹੁਣ ਤਾਜ਼ੀਆਂ ਜਿਹੜੀਆਂ ਫੋਟੋਆਂ ਬਾਹਰ ਆਈਆਂ ਨੇ, ਉਹ ਕੇਜਰੀਵਾਲ ਸਾਹਿਬ, ਜਿਹਨੂੰ ਅਸੀਂ ਮਫਲਰ ਮੈਨ ਵੀ ਕਹਿੰਦੇ ਸੀ, ਕਿਵੇਂ ਸਰਕਾਰ ਆਉਣ ਤੋਂ ਪਹਿਲਾਂ ਉਹਨਾਂ ਨੂੰ ਮਫਲਰ ਮੈਨ ਦੇ ਨਾਂ ਤੇ ਜਾਣਿਆ ਜਾਂਦਾ ਸੀ, ਸਰਕਾਰ ਬਣਨ ਤੋਂ ਬਾਅਦ ਉਹਨੂੰ ਮਫਲਰ ਮੈਨ ਉਹਨਾਂ ਨੇ ਖਰਗੇ ਸਾਹਿਬ ਨੂੰ ਬਣਾ ਦਿੱਤਾ। ਔਰ ਕੱਲਾ ਮਫਲਰ ਮੈਨ ਨਹੀਂ, ਉਹਨਾਂ ਨੂੰ ਆਪਣੇ ਇੰਡੀਆ ਬਲਾਕ ਦਾ ਮੇਨ ਫੇਸ ਬਣਾਤਾ, ਪ੍ਰਧਾਨ ਮੰਤਰੀ ਦਾ ਫੇਸ ਬਣਾਤਾ। ਔਰ ਇਸ ਗੱਲ ਦੀ ਪ੍ਰਪੋਜ਼ਲ ਕੇਜਰੀਵਾਲ ਸਾਹਿਬ ਨੇ ਆਪ ਰੱਖੀ ਹੈ ਔਰ ਉਹ ਔਰ ਬੜੀ ਖੁਸ਼ੀ ਨਾਲ ਉਹ ਫੋਟੋ ਜਨਤਕ ਹੋਈ ਹੈ। ਸੋ ਗੱਠਜੋੜ ਦੀ ਮੈਂ ਬਾਰ-ਬਾਰ ਗੱਲ ਕਿਉਂਕਿ ਕਰ ਰਿਹਾ, ਇਹ ਤਾਂ ਮੈਂ ਤੁਹਾਨੂੰ ਯਾਦ ਕਰਾ ਰਿਹਾ। ਔਰ ਇਸੇ ਤਰ੍ਹਾਂ ਕੱਲ੍ਹ ਇੱਕ ਫੋਟੋ ਫੇਰ ਵਾਇਰਲ ਹੋਈ ਜਿਹਦੇ 'ਚ ਚੰਡੀਗੜ੍ਹ ਦੀ ਜਿਹੜੀ ਇਲੈਕਸ਼ਨ ਹੈ, ਉਹਦੇ 'ਚ ਰਾਘਵ ਚੱਢਾ ਤੇ ਪਵਨ ਬਾਂਸਲ ਜਿਹੜੇ ਪਹਿਲਾਂ ਮਿਨਿਸਟਰ ਰਹਿ ਚੁੱਕੇ ਆ, ਉਹਨਾਂ ਦੀ ਤਸਵੀਰ ਸਾਂਝੀ ਹੁੰਦੀ ਹੈ ਔਰ ਕਿਵੇਂ ਇਹ ਗੱਠਜੋੜ ਚੰਡੀਗੜ੍ਹ 'ਚ ਇਨ ਅਲਾਇੰਸ ਇਲੈਕਸ਼ਨ ਲੜ ਰਿਹਾ। ਔਰ ਮੈਂ ਬਾਰ-ਬਾਰ ਪੰਜਾਬ ਦੇ ਲੋਕਾਂ ਨੂੰ ਇਹ ਦੱਸ ਰਿਹਾ ਹਾਂ ਕਿ ਦੇਖੋ, ਇਹ ਇੱਕ ਤਰੀਕਾ ਫੜਿਆ ਲੋਕਾਂ ਨੂੰ ਮੂਰਖ ਬਣਾਉਣ ਦਾ। ਪਹਿਲਾਂ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਕੋਈ ਸਮਝੌਤਾ ਨਹੀਂ ਹੋ ਸਕਦਾ। ਦਿੱਲੀ 'ਚ ਵੀ ਸਮਝੌਤੇ 'ਤੇ ਸਰਕਾਰ ਚੱਲੀ ਹੈ, ਉਦੋਂ ਸਹੁੰਆਂ ਖਾਧੀਆਂ ਸਨ ਕੇਜਰੀਵਾਲ ਸਾਹਿਬ ਨੇ ਆਪਦੇ ਬੱਚਿਆਂ ਦੀਆਂ ਕਿ ਕਦੇ ਗੱਠਜੋੜ ਨਹੀਂ ਹੋਊਗਾ, ਔਰ ਉਹ ਗੱਠਜੋੜ ਹੋਇਆ ਸੀ ਜਦੋਂ ਪਹਿਲੀ ਵਾਰੀ ਸਰਕਾਰ ਬਣੀ। ਉਹ ਵੀ ਸਾਰਿਆਂ ਦੀ ਯਾਦ 'ਚ, ਉਹਨਾਂ ਦੇ ਮਨ 'ਚ ਉਹ ਯਾਦ ਕਰਾਉਣਾ ਬੜਾ ਜ਼ਰੂਰੀ ਹੈ ਕਿ ਉਹ ਤੁਹਾਨੂੰ ਸਭ ਨੂੰ ਯਾਦ ਹੈ ਕਿ ਉਹ ਗੱਠਜੋੜ ਹੋਇਆ ਸੀ। ਅੱਜ ਫੇਰ ਚੰਡੀਗੜ੍ਹ ਹੋ ਗਿਆ, ਦਿੱਲੀ, ਇੰਡੀਆ ਦੇ ਨੈਸ਼ਨਲ ਲੈਵਲ ਤੇ ਇਹਨਾਂ ਦਾ ਗੱਠਜੋੜ ਹੋ ਗਿਆ ਔਰ ਇੱਕ ਮੀਟਿੰਗ ਨਹੀਂ, ਅਨੇਕਾਂ ਮੀਟਿੰਗ ਹੋ ਗਈਆਂ ਔਰ ਉਹਦੇ 'ਚ ਬਿਆਨ ਆ ਗਏ ਆ ਕਿ ਅਸੀਂ ਹਮੇਸ਼ਾ ਇਕੱਠੇ ਆ। ਜਦ ਵੀ ਪਾਰਲੀਮੈਂਟ 'ਚ ਕੁਝ ਹੁੰਦਾ ਔਰ ਕੋਈ ਗੱਲ ਆਉਂਦੀ ਹੈ, ਆਪਾਂ ਸਭ ਨੇ ਵੇਖਿਆ ਕਾਂਗਰਸ ਤੇ ਆਮ ਆਦਮੀ ਪਾਰਟੀ ਕਿਵੇਂ ਉੱਥੇ ਇਕੱਠੇ ਹੋ ਕੇ ਇੱਕ ਦੂਜੇ ਦਾ ਸਾਥ ਦਿੰਦੀ ਹੈ। ਇਸ ਲਈ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਹੁਣ ਕੋਈ ਆਪੋਜੀਸ਼ਨ ਪਾਰਟੀ ਕਾਂਗਰਸ ਨਹੀਂ ਹੈ ਔਰ ਇਹੀ ਕਾਰਨ ਹੈ, ਇੱਕ ਵਾਰੀ ਨਹੀਂ ਅਨੇਕਾਂ ਵਾਰੀ ਇਹਨਾਂ ਦੇ ਆਪ ਦੇ ਲੀਡਰਾਂ ਨੇ, ਨਵਜੋਤ ਸਿੰਘ ਸਿੱਧੂ ਸਾਹਿਬ ਨੇ ਵੀ ਕੋਈ ਪ੍ਰੋਗਰਾਮ ਕੀਤੇ, ਉਹਨਾਂ ਨੇ ਵੀ ਇਹ ਵਿਸ਼ਾ ਉਠਾਇਆ, ਅੱਸੀ ਵੀਹ ਦੀ ਗੱਲ ਕੀਤੀ ਆ। ਰਾਤ ਦੇ ਹਨੇਰੇ 'ਚ ਕੁਝ ਕਾਂਗਰਸ ਲੀਡਰਾਂ ਦੀ ਭਗਵੰਤ ਮਾਨ ਨੂੰ ਮਿਲਣ ਦੀ ਗੱਲ ਕੀਤੀ ਹੈ ਔਰ ਇਹ ਗੱਲ ਵੀ ਕੀਤੀ ਹੈ ਕਿ ਕਿਵੇਂ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਫੇਲ ਹੋ ਗਈ ਹੈ ਔਰ ਕਿਵੇਂ ਕਾਂਗਰਸ ਪਾਰਟੀ ਦੀ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਉਹ ਕਿਵੇਂ ਆਮ ਆਦਮੀ ਪਾਰਟੀ ਭਗਵੰਤ ਮਾਨ ਨਾਲ ਰਲੀ ਹੈ। ਔਰ ਆਪਾਂ ਇਹ ਵੀ ਵੇਖਿਆ ਕਈ ਇਹਨਾਂ ਦੇ ਐਮਪੀ ਜੋ ਟਵੀਟ ਉਹ ਕਰਦੇ ਆ, ਉਹ ਟਵੀਟ ਭਗਵੰਤ ਮਾਨ ਕਰਦਾ ਹੈ, ਜਾਂ ਉਹ ਇੱਕ ਤਰੀਕੇ ਦੇ ਮੁੱਖ ਬੁਲਾਰੇ ਆਮ ਆਦਮੀ ਪਾਰਟੀ ਦੇ ਬਣੇ। ਸੋ ਮੇਰਾ ਕਹਿਣ ਦਾ ਭਾਵ ਕਿ ਭਾਈ ਕੋਈ ਆਪੋਜੀਸ਼ਨ ਕਾਂਗਰਸ ਨੂੰ ਇਹ ਨਾ ਸਮਝ ਲੈ ਕਿ ਆਪੋਜੀਸ਼ਨ ਪਾਰਟੀ ਹੈ, ਇਹ ਰੂਲਿੰਗ ਪਾਰਟੀ ਹੈ। ਲੋਕਾਂ ਦੀ ਅੱਖਾਂ 'ਚ ਇਹ ਘੱਟਾ ਪਾ ਰਹੇ ਆ, ਇਹਨਾਂ ਦਾ ਅਲਾਇੰਸ ਪੱਕਾ। ਹੁਣ ਤਾਂ ਕੱਲੀ ਇਹ ਦੇਖਣ ਦੀ ਲੋੜ ਹੈ ਕਿ ਕਿਹੜਾ ਵਾਸ਼ਿੰਗ ਪਾਊਡਰ ਵਰਤਿਆ ਜਾਣਾ ਔਰ ਕਿਵੇਂ ਇਹਨਾਂ ਨੂੰ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ, ਜਿਨ੍ਹਾਂ ਨੂੰ ਇਹ ਚੋਰ ਕਹਿੰਦੇ ਸੀ, ਉਹਨਾਂ ਨੂੰ ਕਿਵੇਂ ਇਹਨਾਂ ਨੇ ਸਾਫ਼ ਕਰਕੇ ਤੁਹਾਡੇ ਅੱਗੇ ਪੇਸ਼ ਕਰਨਾ। ਇਸ ਲਈ ਪੰਜਾਬੀਓ, ਸੁਚੇਤ ਹੋ ਜਾਓ, ਇਹਨਾਂ ਲੂੰਬੜ ਚਾਲਾਂ ਤੋਂ ਬਚ ਜਾਓ। ਇਹ ਗੱਠਜੋੜ ਦੀ ਕਾਂਗਰਸ ਨੂੰ ਤੇ ਆਮ ਆਦਮੀ ਪਾਰਟੀ ਨੂੰ ਬਹੁਤ ਬਹੁਤ ਵਧਾਈ ਔਰ ਮੈਂ ਚਾਹੂੰਗਾ ਕਿ ਇਹ ਆਮ ਆਦਮੀ ਪਾਰਟੀ ਵੀ ਸਪਸ਼ਟ ਕਰੇ, ਜਿਨ੍ਹਾਂ ਨੂੰ ਫੜ ਕੇ ਤੁਸੀਂ ਚੋਰ ਕਿਹਾ ਸੀ ਉਹਨਾਂ ਕਾਂਗਰਸ ਲੀਡਰਾਂ ਨੂੰ, ਔਰ ਜਿਹੜੇ ਉਹ ਅੰਦਰ ਗਏ ਆ ਉਹ ਵੀ ਦੱਸਣ ਕਿ ਹੁਣ ਉਹ ਜਾਂ ਜਿੰਨੇ ਵੀ ਇੱਕ ਸੌ ਸਤਾਰਾਂ ਹਲਕੇ 'ਚ ਕਾਂਗਰਸ ਦੇ ਲੀਡਰ ਬੈਠੇ, ਉਹ ਕਿਵੇਂ ਆਮ ਆਦਮੀ ਨੂੰ ਚੰਗਾ ਕਹਿਣਗੇ। ਇਹ ਲੋਕਾਂ ਨੂੰ ਵੀ ਸਮਝਾਓ, ਕਿਉਂਕਿ ਲੋਕਾਂ ਲਈ ਤਾਂ ਇਹ ਸਮਝਣ ਤੋਂ ਬਾਅਦ ਪਰਾਂ ਦੀ ਗੱਲ ਹੈ। ਇਸ ਲਈ ਇਹ ਗੱਠਜੋੜ ਦੀਆਂ ਔਰ ਅੱਜ ਦੇ ਹਾਲਾਤਾਂ ਦੀਆਂ ਮੈਂ ਸਮਝਦਾ ਸੀ ਤੁਹਾਡੇ ਅੱਗੇ ਇਹ ਗੱਲ ਰੂਬਰੂ ਕਰਨੀ ਬੜੀ ਜ਼ਰੂਰੀ ਹੈ। ਬਹੁਤ ਬਹੁਤ ਧੰਨਵਾਦ।
ਸੋ ਦੱਸ ਦਈਏ ਕਿ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੇੜੇ ਨੇ, ਜਿਸ ਦੇ ਮੱਦੇਨਜ਼ਰ ਹਰ ਇੱਕ ਵਿਰੋਧੀ ਧਿਰ ਦੇ ਵੱਲੋਂ ਦੂਸਰੀਆਂ ਪਾਰਟੀਆਂ ਦੇ ਉੱਤੇ ਤੰਜ ਕਸਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਬਿਕਰਮ ਮਜੀਠੀਆ ਦੇ ਵੱਲੋਂ ਪਹਿਲਾਂ ਵੀ ਕਈ ਵਾਰ ਵੀਡੀਓ ਪਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਟਾਰਗੇਟ ਕੀਤਾ ਗਿਆ। Bureau report, Harf Punjab T V.